ਸੁਪਰੀਮ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪੱਤਰਕਾਰ ਤੇਜਿੰਦਰ ਸ਼ਰਮਾ। ਅ, ਫੂਲ ਥਾਣੇ ਦੇ ਅਧੀਨ ਪੈਂਦਾ ਪਿੰਡ ਵਿੱਚ ਇੱਕ ਔਰਤ ਨਾਲ ਰੇਪ ਦਾ ਮਾਮਲਾ ਸਾਹਮਣੇ ਆਇਆ ਹੈ। ਆਓ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ।
ਇਹ ਮਾਮਲਾ ਇਹੀ ਆ ਜੀ ਸਰ, ਆਪਣੇ ਕੀ ਨਾਂ ਲੈਂਦੇ ਗੇ, ਅਸੀਂ ਆ ਨਾਥ ਬਿਰਾਦਰੀ। ਨਾਥ ਬਿਰਾਦਰੀ ਦੇ ਵਿੱਚ ਸਾਡੇ ਬਹੁਤ ਰੂਲ ਸਖਤ ਹੁੰਦੇ ਨੇ, ਪਰ ਜਿੰਨੇ ਵੀ ਸਾਡੇ ਰੂਲ ਜਿਹੜੇ ਰੱਖੇ ਸੀ ਨਾ, ਤੇ ਬੰਦਾ ਸਭ ਰੂਲ ਇਹ ਭੁੱਲ ਗਿਆ, ਇਹਦੇ ਬ- ਇਹ ਭੰਨ ਗਿਆ। ਅਸੀਂ ਸੀ ਕੰਮ ਗਏ ਦੇ ਕਿਤੇ ਬਾਹਰ ਅੰਦਰ, ਇਹ ਆਉਂਦਾ ਜਾਂਦਾ ਸੀ ਬੰਦਾ, ਮਗਰੋਂ ਕੱਲੀ ਮੇਰੀ ਤੀਵੀਂ ਨੂੰ ਵੇਖ ਕੇ ਇਹ ਬੰਦੇ ਨੇ ਹੱਥੋਂ ਬਾਈ ਕੀਤੀ, ਹੱਥੋਂ ਬਾਈ ਕਰਕੇ ਇਹਨੇ ਬਲਾਤਕਾਰ ਕੀਤਾ ਹੈ ਜੀ। ਇਹ ਬੰਦੇ ਨੂੰ ਸਖਤ ਤੋਂ ਸਖਤ ਕਾਰਵਾਈ, ਕੜੀ ਸਜ਼ਾ ਦਿੱਤੀ ਜਾਏ, ਇਹ ਮੇਰੀ ਬੇਨਤੀ ਹੈ। ਬਾਕੀ ਮੈਨੂੰ ਇਹਨੇ ਤਿੰਨ ਵੇਰੀ ਘੇਰਿਆ, ਮੈਨੂੰ ਧਮਕੀਆਂ ਦਿੱਤੀਆਂ, ਮੈਂ ਬਚ ਕੇ ਮਸਾਂ ਬਚਿਆ ਇਹਦੇ ਤੋਂ। ਇਹਨੇ ਇਹਦੇ ਕੋਲੇ ਪਿਸਟਲ ਗਏ ਜੀ, ਪਿਸਤੌਲ ਗਏ। ਇਹਦੇ ਤੋਂ ਮੈਨੂੰ ਜੀ ਲੱਗਦਾ ਸਾਨੂੰ ਡਰ, ਇਹ ਬੰਦਾ ਬਾਹਰ ਆ ਗਿਆ, ਸਾਨੂੰ ਮਾਰ ਸਕਦਾ, ਸਾਨੂੰ ਬਹੁਤ ਗਮ ਇਹਦੇ ਤੋਂ, ਇਹਦੇ ਤੋਂ ਸਾਨੂੰ ਡਰ ਹੈ ਜੀ ਸਰ। ਇਹ ਮੇਰੀ ਬੇਨਤੀ ਹੈ, ਅ ਸਾਨੂੰ ਬਚਾਓ ਮਹਾਰਾਜ, ਬਸ ਇਹੀ ਮੇਰੀ ਬੇਨਤੀ ਹੈ।
ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਥ ਤੇ ਸਹਿਯੋਗ ਦਿੱਤਾ ਤੇ ਵੀ ਸਾਨੂੰ ਮਤਲਬ ਕਿ ਮਦਦ ਕੀਤੀ। ਤੇ ਆਹ ਜਿਹੜਾ ਬੰਦਾ ਸੀ, ਇਹ ਭਦੌੜ ਦੇ ਰਹਿਣ ਵਾਲਾ ਸੀ, ਬਲਵਿੰਦਰ ਬਲਵਿੰਦਰ ਨਾਥ, ਤੇ ਆਪਣੇ ਮਿੱਠੂ ਦਾ ਮੁੰਡਾ ਸੀ, ਤੇ ਇਹਨੇ ਬਹੁਤ ਧੱਕਾ ਕੀਤਾ ਸਾਡੇ ਨਾਲ ਬੇਨਜਾਇਜ਼ ਤੇ ਜ਼ਬਰਦਸਤੀ ਕੀਤੀ। ਸਾਡੀਆਂ ਨੂੰਹਾਂ ਧੀਆਂ ਨਾਲ ਬਹੁਤ ਧੱਕਾ ਹੋਇਆ ਜੀ। ਮਾਲਕੇ ਵੀ ਇਹ ਜਿਹੜਾ ਸਾਥ ਦਿੱਤਾ ਸੀ, ਬੜੇ ਧੰਨਵਾਦੀ ਆ।
ਜੀ ਘਟਨਾ ਕੀ ਸੀ, ਬਲਵਿੰਦਰ ਨਾਥ ਸਾਡੇ ਘਰੇ ਆਇਆ ਸੀ। ਘਰੇ ਆਇਆ ਸੀ ਤੇ ਮੈਂ ਇਕੱਲੀ ਸੀ ਘਰੇ, ਮੇਰੇ ਬੱਚੇ ਸਾਰੇ ਸਕੂਲ ਗਏ ਦੇ ਸੀ। ਆ ਕੇ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ, ਇਕੱਲੇ ਘਰੀ ਸੀ। ਜ਼ਬਰਦਸਤੀ ਕਰਕੇ ਮੇਰੇ ਨਾਲ ਬਲਾਤਕਾਰ ਕਰਕੇ ਆ ਕੇ ਕ- ਕਹਿੰਦਾ, ਜਾਂਦਾ ਹੋਇਆ ਇੱਕ ਧਮਕੀ ਦੇ ਗਿਆ, ਤੇਰੇ ਘਰ ਵਾਲੇ ਨੂੰ ਮਾਰ ਦੂੰ, ਤੇਰੇ ਸਹੁਰੇ ਨੂੰ ਮਾਰ ਦੂੰ ਮੈਂ, ਤੇ ਜੇ ਕਿਸੇ ਨੂੰ ਦੱਸ- ਦੱਸਿਆ ਤੇਰੀਆਂ ਸਾਰੇ ਜਵਾਕਾਂ ਨੂੰ ਮਾਰ ਦਾਂਗਾ। ਜੇ ਮੈਨੂੰ ਇਨਸਾਫ ਮਿਲਣੇ ਚਾਹੀਦਾ ਗਾ, ਜਲਦੀ ਜਲਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ, ਇਹੀ ਮੇਰੇ ਅੱਗੇ ਅਰਦਾਸ।
ਮਾਮਲਾ ਕੀ ਹੈ ਇਹ ਜਿਹੜਾ ਤੁਸੀਂ?
ਮਾਮਲਾ ਜੀ ਇਹ ਹੈਗਾ, ਬਲਵਿੰਦਰ ਨਾਥ ਹੈ ਭਦੌੜ ਤੋਂ, ਪਿਤਾ ਉਹਦਾ ਮਿੱਠੂ ਨਾਥ ਹੈ, ਦਾਦਾ ਮਾਘੀ ਨਾਥ ਹੈ। ਇਹ ਆ ਕੇ ਭਾਈ ਰੂਪੇ ਬਲਤਕਾਰ ਜ਼ਬਰਦਸਤੀ ਕਰਕੇ ਗਿਆ ਹੈ। ਔਰ ਇਹ ਆਉਂਦਾ ਜਾਂਦਾ ਰਹਿੰਦਾ ਸੀ, ਅਸਲੇ ਦੀਆਂ ਸਾ- ਪਰਿਵਾਰ ਨੂੰ ਧਮਕੀਆਂ ਦਿੰਦਾ ਸੀ। ਤਾਂ ਇੱਕ ਦਿਨ ਮਰ ਡੁਰ ਕੇ ਇਹ ਗੱਲ ਪੁਲਿਸ ਕੋਲੇ ਗਈ ਡਰੋ ਡਰ, ਔਰ ਪੁਲਿਸ ਨੇ ਸਾਨੂੰ ਇਨਸਾਫ ਬਹੁਤ ਸੋਹਣਾ ਦਵਾਇਆ ਹੈ। ਇੱਕ ਧੀ ਦੀ ਨਹੀਂ, ਇਹ ਸਾਡੇ ਪੂਰੇ ਨਾਥ ਸਮਾਜ ਦੀਆਂ ਧੀਆਂ ਦੀ ਇੱਜ਼ਤ ਬਚਾਈ ਏ। ਅਸੀਂ ਧੰਨਵਾਦ ਕਰਦੇ ਹਾਂ। ਔਰ ਸਾਡੀਆਂ ਪੰਚਾਇਤਾਂ ਸਮਾਣੇ ਲਾ ਕੇ ਔਰ ਸਾਡਾ ਸ਼ੇਰਪੁਰ ਲਾ ਕੇ ਸਭ ਇਸ ਬੰਦੇ ਦੀਆਂ ਮਿੰਨਤਾਂ ਕਰ ਚੁੱਕਾ ਸੀ, ਭਦੌੜ ਪੰਚਾਇਤ ਵੀ ਕਰ ਚੁੱਕੀ ਸੀ। ਇਹ ਕਿਸੇ ਦੀ ਮਿੰਨਤਵਾੜੀ ਪੰਚਾਇਤ ਨੂੰ ਨਹੀਂ ਸੀ ਮੰਨਦਾ, ਮਾਤ ਪਿਤਾ ਨੂੰ ਨਹੀਂ ਸੀ ਮੰਨਦਾ, ਸਮਾਜ ਨੂੰ ਨਹੀਂ ਸੀ ਮੰਨਦਾ, ਇਹ ਅਸਲੇ ਨੂੰ ਮੰਨਦਾ ਸੀ। ਜ਼ੋਰ ਤੇ ਸਾਡੀਆਂ ਧੀਆਂ ਭੈਣਾਂ ਨੂੰ ਗੁੰਮਰਾਹਾਂ।
ਜੋਤੀ ਕੁਮਾਰੀ ਪਤਨੀ ਰਵੀ ਰਵੀ ਕੁਮਾਰ, ਦੇ ਵੱਲੋਂ ਇੱਕ ਹਸਪਤਾਲ 'ਚੋਂ ਸਾਨੂੰ ਰੁਕਾ ਮਸੂਲ ਹੋਇਆ ਸੀ, ਜਿਸ ਦੇ ਆਧਾਰ ਤੇ ਅਸੀਂ ਬਿਆਨ ਲਿਖ ਕੇ ਕਾਰਵਾਈ ਕੀਤੀ, ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਬਲਵਿੰਦਰ ਨਾਥ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ।
ਸਰ, ਕਿੰਨੇ ਦੋਸ਼ੀ ਪਾਏ ਗਏ?
ਇੱਕੋ ਹੀ ਸੀ ਬਲਵਿੰਦਰ ਨਾਥ।